ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਲਖਵਿੰਦਰ ਸਿੰਘ ਸੰਧੂ ਦੁਆਰਾ ਲਿਖੀ ਗਈ ਕਹਾਣੀ ਮਾਹੀ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮਾਹੀ ਨੇ ਇਸ ਵਾਰ ਇੱਕ ਖੂਬਸੂਰਤ ਬੱਚੀ ਨੂੰ ਜਨਮ ਦਿੱਤਾ। ਮਾਹੀ ਦੀ ਬੇਟੀ ਵੀ ਮਾਹੀ ਵਾਂਗ ਬਹੁਤ ਸੁੰਦਰ ਸੀ। ਮਾਹੀ ਹੁਣ ਘਰ ਦੀਆਂ ਜ਼ਿੰਮੇਵਾਰੀਆਂ ਤੇ ਬੱਚਿਆਂ 'ਚ ਵਿਅਸਤ ਹੋ ਗਈ। ਉੱਧਰ ਦੀਪੀ ਦੇ ਘਰ ਵਾਲੇ ਦਾ ਬਾਹਰ ਦਾ ਪ੍ਰੋਗਰਾਮ ਬਣ ਗਿਆ ਤੇ ਉਹ ਦੀਪੀ ਨੂੰ ਲੈ ਕੇ ਬਾਹਰ ਚਲਾ ਗਿਆ। ਸਤਿੰਦਰ ਦੇ ਸੁਭਾਅ ਵਿੱਚ ਬਸ ਇੰਨਾ ਸੁਧਾਰ ਹੋਇਆ, ਹੁਣ ਉਹ ਸ਼ਰਾਬ ਪੀ ਕੇ ਮਾਹੀ ਨੂੰ ਸਿਰਫ ਗਾਲਾਂ ਹੀ ਕੱਢਦਾ, ਪਰ ਕੁੱਟਮਾਰ ਨਾ ਕਰਦਾ। ਮਾਹੀ ਦੀ ਸੱਸ ਨੇ ਮਾਹੀ ਨੂੰ ਪਿਆਰ ਕਰਨਾ ਤੇ ਕਹਿਣਾ, ਤੂੰ ਹੀ ਸੀ ਜੋ ਇਸ ਨਾਲ ਕੱਟ ਗਈ, ਕੋਈ ਹੋਰ ਹੁੰਦੀ ਤਾਂ ਕਦੋਂ ਦੀ ਛੱਡ ਕੇ ਚਲੀ ਜਾਂਦੀ। ਮਾਹੀ ਨੇ ਕਹਿਣਾ, ਮੈਂ ਕਿਵੇਂ ਛੱਡ ਕੇ ਜਾ ਸਕਦੀ ਹਾਂ, ਮੈਨੂੰ ਆਪਣੇ ਪਿਓ ਅਤੇ ਭਰਾ ਦੀ ਇੱਜ਼ਤ ਦਾ ਖਿਆਲ ਆ। ਮਾਹੀ ਦੇ ਵੱਡੇ ਦਿਓਰ ਨੇ ਡਿਗਰੀ ਪੂਰੀ ਕਰ ਲਈ ਸੀ, ਉਸ ਨੂੰ ਪ੍ਰਾਈਵੇਟ ਨੌਕਰੀ ਮਿਲ ਗਈ। ਹੁਣ ਮਾਹੀ ਨੇ ਸਤਿੰਦਰ ਨੂੰ ਕਹਿ ਕੇ ਉਸ ਦੇ ਵਿਆਹ ਦੀ ਗੱਲ ਚਲਾਈ। ਉਹਨਾਂ ਨੇ ਕੁੜੀ ਵੇਖੀ। ਕੁੜੀ ਬਹੁਤ ਸੋਹਣੀ ਤਾਂ ਨਹੀਂ ਸੀ, ਪਰ ਮਾੜੀ ਵੀ ਨਹੀਂ ਸੀ। ਘਰ-ਬਾਰ ਪਸੰਦ ਆ ਗਿਆ ਤੇ ਰਿਸ਼ਤਾ ਪੱਕਾ ਹੋ ਗਿਆ। ਇਹ ਵਿਆਹ ਵੀ ਮਾਹੀ ਨੇ ਅੱਗੇ ਲੱਗ ਕੇ ਕੀਤਾ। ਸਾਰੇ ਕੱਪੜੇ ਤੇ ਗਹਿਣੇ ਮਾਹੀ ਨੇ ਆਪਣੀ ਸੱਸ ਅਤੇ ਨਨਾਣ ਦੀ ਸਲਾਹ ਨਾਲ ਬਣਾਏ। ਸਤਿੰਦਰ ਦੇ ਪਿਤਾ ਜੀ ਕਾਫੀ ਬਜ਼ੁਰਗ ਹੋ ਗਏ ਸਨ, ਇਸ ਲਈ ਪਿਓ ਵਾਲੀਆਂ ਰਸਮਾਂ ਸਤਿੰਦਰ ਨੇ ਨਿਭਾਈਆਂ। ਸਾਰੇ ਰਿਸ਼ਤੇਦਾਰ ਵਿਆਹ ਆਏ। ਸਤਿੰਦਰ ਤੇ ਮਾਹੀ ਨੇ ਵਧੀਆ ਪ੍ਰਬੰਧ ਕੀਤੇ ਸਨ। ਇਹ ਵਿਆਹ ਵੀ ਬਹੁਤ ਵਧੀਆ ਹੋ ਗਿਆ। ਸਾਰੇ ਰਿਸ਼ਤੇਦਾਰ ਵੀ ਮਾਹੀ ਦੀ ਤਾਰੀਫ ਕਰਦੇ। ਮਾਹੀ ਘਰ ਵਿੱਚ ਵੱਡੀ ਨੂੰਹ ਸੀ, ਇਸ ਲਈ ਘਰ ਦੀ ਸਾਰੀ ਜ਼ਿੰਮੇਵਾਰੀ ਮਾਹੀ ਕੋਲ ਹੀ ਸੀ। ਮਾਹੀ ਦੀ ਦਰਾਣੀ ਮਾਹੀ ਨੂੰ ਦੀਦੀ ਕਹਿੰਦੀ। ਮਾਹੀ ਨੇ ਵੀ ਘਰ ਨੂੰ ਵਧੀਆ ਚਲਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਉਹ ਸਭ ਦੇ ਸੁੱਖ ਦੁੱਖ ਦਾ ਖਿਆਲ ਰੱਖਦੀ। ਜਿੱਥੇ ਉਹ ਆਪਣੇ ਸੱਸ ਸਹੁਰੇ ਦੀ ਸੇਵਾ ਕਰਦੀ, ਉੱਥੇ ਉਹ ਆਪਣੇ ਦਿਓਰ ਤੇ ਦਰਾਣੀ ਦੀ ਵੀ ਪੂਰਾ ਖਿਆਲ ਰੱਖਦੀ। ਉਸਦੇ ਆਪਣੇ ਬੱਚੇ ਵੀ ਸਕੂਲ ਜਾਣ ਲੱਗ ਗਏ ਸਨ। ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰੀ ਜ਼ਿੰਮੇਵਾਰੀ ਮਾਹੀ ਦੇ ਸਿਰ ਸੀ। ਉਹ ਇੱਕ ਸਿਆਣੀ ਔਰਤ ਵਾਂਗ ਵਿਵਹਾਰ ਕਰਦੀ, ਸਭ ਦੀਆਂ ਜ਼ਰੂਰਤਾਂ ਪੂਰੀਆਂ ਕਰਦੀ। ਸਤਿੰਦਰ 'ਚ ਵੀ ਕੁਝ ਸੁਧਾਰ ਹੋ ਗਿਆ ਸੀ। ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਘਰ ਵਿੱਚ ਨਵੀਂ ਵਹੁਟੀ ਆਈ ਆ ਤੇ ਉਹ ਘਰ 'ਚ ਸਭ ਤੋਂ ਵੱਡਾ ਹੈ। ਉਸ ਦੇ ਆਪਣੇ ਬੱਚੇ ਵੀ ਵੱਡੇ ਹੋ ਰਹੇ ਸਨ। ਮਾਹੀ ਦੀ ਦਰਾਣੀ ਨੂੰ ਬੱਚੇ ਦੀ ਆਸ ਹੋਈ ਤਾਂ ਮਾਹੀ ਨੇ ਸਿਆਣੀ ਔਰਤ ਵਾਲਾ ਕਿਰਦਾਰ ਨਿਭਾਇਆ। ਉਸ ਨੇ ਦਰਾਣੀ ਨੂੰ ਕੰਮ ਨਾ ਕਰਨ ਦੇਣਾ, ਉਸ ਦੇ ਖਾਣ ਪੀਣ ਦਾ ਖਾਸ ਖਿਆਲ ਰੱਖਣਾ। ਕਾਲਜ ਵਾਲੀ ਮਾਹੀ ਤੇ ਇਸ ਮਾਹੀ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ ਗਿਆ ਸੀ। ਉਸ ਦੀ ਦਰਾਣੀ ਨੇ ਇੱਕ ਫੁੱਲ ਵਰਗੀ ਬੱਚੀ ਨੂੰ ਜਨਮ ਦਿੱਤਾ।
ਘਰ ਫਿਰ ਬੱਚੇ ਦੀਆਂ ਕਿਲਕਾਰੀਆਂ ਨਾਲ ਗੂੰਜ ਉੱਠਿਆ। ਮਾਹੀ ਉਸਦਾ ਤੇ ਆਪਣੀ ਦਰਾਣੀ ਦਾ ਪੂਰਾ ਧਿਆਨ ਰੱਖਦੀ। ਜ਼ਿੰਦਗੀ ਚੱਲਦੀ ਰਹੀ। ਮਾਹੀ ਦੇ ਸਭ ਤੋਂ ਛੋਟੇ ਦਿਓਰ ਨੇ ਵੀ ਪੜ੍ਹਾਈ ਪੂਰੀ ਕਰ ਲਈ। ਉਸਨੇ ਵੀ ਪ੍ਰਾਈਵੇਟ ਨੌਕਰੀ ਮਿਲ ਗਈ। ਮਾਹੀ ਚਾਹੁੰਦੀ ਸੀ ਵੀ ਹੁਣ ਇਸ ਦਾ ਵੀ ਵਿਆਹ ਹੋ ਜਾਵੇ। ਉਸਨੇ ਸਤਿੰਦਰ ਨੂੰ ਕੁੜੀ ਲੱਭਣ ਲਈ ਕਿਹਾ। ਜਲਦੀ ਹੀ ਉਹਨਾਂ ਨੂੰ ਆਪਣੀ ਮਨਪਸੰਦ ਦੀ ਕੁੜੀ ਲੱਭ ਗਈ ਤੇ ਮਾਹੀ ਦੇ ਦਿਓਰ ਦਾ ਵਿਆਹ ਕਰ ਦਿੱਤਾ। ਇਹ ਵਿਆਹ ਵੀ ਸਤਿੰਦਰ ਅਤੇ ਮਾਹੀ ਨੇ ਹੀ ਅੱਗੇ ਲੱਗ ਕੇ ਕੀਤਾ। ਹੁਣ ਮਾਹੀ ਦੀ ਦੂਜੀ ਦਰਾਣੀ ਵੀ ਮਾਹੀ ਨੂੰ ਦੀਦੀ ਕਹਿੰਦੀ ਤੇ ਉਸ ਦੀ ਇੱਜ਼ਤ ਕਰਦੀ। ਸਤਿੰਦਰ ਦੇ ਪਿਤਾ ਜੀ ਕਾਫੀ ਬਿਮਾਰ ਰਹਿਣ ਲੱਗੇ ਸਨ। ਪਰਿਵਾਰ ਵੱਲੋਂ ਕੀਤੀ ਸੇਵਾ ਤੇ ਡਾਕਟਰਾਂ ਦੇ ਸਾਰੇ ਯਤਨ ਵੀ ਪਿਤਾ ਜੀ ਨੂੰ ਠੀਕ ਨਾ ਕਰ ਸਕੇ ਤੇ ਉਹ ਸਵਰਗ ਸਿਧਾਰ ਗਏ। ਪਿਤਾ ਜੀ ਦੀ ਮੌਤ ਤੋਂ ਬਾਅਦ ਮਾਹੀ ਨੇ ਆਪਣੀ ਸੱਸ ਦਾ ਹੋਰ ਧਿਆਨ ਰੱਖਣਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਜ਼ਿੰਦਗੀ ਚੱਲਦੀ ਰਹੀ। ਮਾਹੀ ਦੀ ਵੱਡੀ ਦਰਾਣੀ ਨੇ ਇੱਕ ਹੋਰ ਕੁੜੀ ਨੂੰ ਜਨਮ ਦਿੱਤਾ। ਛੋਟੀ ਦਰਾਣੀ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ। ਮਾਹੀ ਦੇ ਬੱਚੇ ਵੱਡੇ ਹੋ ਰਹੇ ਸਨ। ਹੁਣ ਮਾਹੀ ਇੱਕ ਨੂੰਹ ਦੇ ਨਾਲ ਇੱਕ ਮਾਂ ਵੀ ਸੀ, ਇੱਕ ਪਤਨੀ ਵੀ ਸੀ ਤੇ ਵੱਡੀ ਭਰਜਾਈ ਵੀ ਸੀ। ਉਹ ਆਪਣੇ ਸਾਰੇ ਕਿਰਦਾਰ ਬਾਖੂਬੀ ਨਿਭਾ ਰਹੀ ਸੀ। ਔਰਤ ਇੱਕੋ ਸਮੇਂ ਕਈ ਕਿਰਦਾਰ ਨਿਭਾਉਂਦੀ ਆ। ਉਹ ਆਪਣੇ ਅਰਮਾਨ, ਆਪਣੇ ਚਾਅ, ਆਪਣੀਆਂ ਸੱਧਰਾਂ, ਆਪਣੀਆਂ ਇੱਛਾਵਾਂ ਸਭ ਦਾਅ ਤੇ ਲਾ ਕੇ ਬਾਕੀਆਂ ਨੂੰ ਖੁਸ਼ ਰੱਖਣ ਦੇ ਯਤਨ ਕਰਦੀ ਆ। ਇਹ ਵੀ ਜ਼ਰੂਰੀ ਨਹੀਂ ਕਿ ਉਸ ਦੀ ਉਮਰ ਕਿੰਨੀ ਆ। ਮਾਹੀ ਦੇ ਬੱਚੇ ਸਕੂਲ ਜਾਣ ਲੱਗੇ ਸੀ। ਮਾਹੀ ਬੱਚਿਆਂ ਦਾ ਪੂਰਾ ਧਿਆਨ ਰੱਖਦੀ, ਉਹਨਾਂ ਨੂੰ ਘਰ ਆਪ ਪੜ੍ਹਾਉਂਦੀ। ਮਾਹੀ ਦੇ ਬੱਚੇ ਪੜ੍ਹਨ ਵਿੱਚ ਹੁਸ਼ਿਆਰ ਸਨ। ਮਾਹੀ ਘਰ ਵਿੱਚ ਸਭ ਦਾ ਖਿਆਲ ਰੱਖਦੀ, ਆਪਣੇ ਪਤੀ ਦੇ ਕੱਪੜਿਆਂ ਦਾ ਖਿਆਲ ਰੱਖਦੀ। ਕਿਹੜੇ ਕੱਪੜੇ ਪਾਉਣੇ ਹਨ, ਕਿਹੜੇ ਰੰਗ ਦੀ ਪੱਗ ਬੰਨ੍ਹਣੀ ਆ, ਇਹ ਸਭ ਮਾਹੀ ਹੀ ਸਿਲੈਕਟ ਕਰਦੀ। ਸਤਿੰਦਰ ਦਾ ਟਿਫਨ ਪੈਕ ਕਰਦੀ, ਉਸ ਦੇ ਜੁੱਤੇ ਆਪ ਪਾਲਿਸ਼ ਕਰਦੀ। ਉਸ ਦੇ ਨਾਲ ਨਾਲ ਉਹ ਆਪਣੀ ਸੱਸ ਦਾ ਵੀ ਬਹੁਤ ਖਿਆਲ ਰੱਖਦੀ। ਉਸ ਨੂੰ ਸਮੇਂ ਸਿਰ ਖਾਣਾ ਤੇ ਦਵਾਈਆਂ ਉਹ ਆਪ ਦਿੰਦੀ। ਆਪਣੇ ਇਸ ਚੰਗੇ ਵਿਵਹਾਰ ਕਾਰਨ ਮਾਹੀ ਨੇ ਸਭ ਦਾ ਦਿਲ ਜਿੱਤ ਲਿਆ ਸੀ। ਸਾਰੇ ਉਸ ਦੀ ਇੱਜ਼ਤ ਕਰਕੇ ਉਸ ਨੂੰ ਪਿਆਰ ਕਰਦੇ। ਸਤਿੰਦਰ ਦੀ ਸ਼ਰਾਬ ਦੀ ਆਦਤ ਉਵੇਂ ਹੀ ਸੀ ਤੇ ਸ਼ਰਾਬ ਪੀ ਕੇ ਮਾਹੀ ਨੂੰ ਗਾਲ੍ਹਾਂ ਕੱਢਣੀਆਂ ਉਹ ਕਦੇ ਨਹੀਂ ਭੁੱਲਦਾ। ਪਰ ਮਾਹੀ ਹੁਣ ਇਸ ਵੱਲ ਬਿਲਕੁਲ ਧਿਆਨ ਨਾ ਦਿੰਦੀ। ਉਸ ਦਾ ਧਿਆਨ ਆਪਣੇ ਪਰਿਵਾਰ ਤੇ ਬੱਚਿਆਂ ਵੱਲ ਸੀ। ਉਹ ਦੁਪਹਿਰ ਨੂੰ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਵੀ ਆਉਂਦੀ ਸੀ। ਉਸਨੇ ਐਕਟਿਵਾ ਲੈ ਲਈ ਸੀ। ਘਰ ਦਾ ਸਾਰਾ ਸਮਾਨ ਬਾਜ਼ਾਰ ਚੋਂ ਲਿਆਉਣ ਦੀ ਜ਼ਿੰਮੇਵਾਰੀ ਵੀ ਹੁਣ ਮਾਹੀ ਦੀ ਹੀ ਸੀ। ਸਭ ਠੀਕ ਚੱਲ ਰਿਹਾ ਸੀ। ਇੱਕ ਦਿਨ ਜਦੋਂ ਮਾਹੀ ਬਾਜ਼ਾਰ ਸਮਾਨ ਲੈਣ ਜਾ ਰਹੀ ਸੀ ਤਾਂ ਇੱਕ ਤੇਜ਼ ਰਫ਼ਤਾਰ ਕਾਰ ਨੇ ਮਾਹੀ ਦੀ ਐਕਟਿਵਾ ਨੂੰ ਟੱਕਰ ਮਾਰ ਦਿੱਤੀ। ਮਾਹੀ ਸੜਕ ਤੇ ਬੁਰੀ ਤਰ੍ਹਾਂ ਗਿਰੀ। ਉਸ ਦੀ ਇੱਕ ਲੱਤ ਟੁੱਟ ਗਈ। ਲੋਕਾਂ ਨੇ ਉਸ ਨੂੰ ਨੇੜੇ ਦੇ ਹਸਪਤਾਲ ਪਹੁੰਚਾਇਆ। ਸਤਿੰਦਰ ਨੂੰ ਫੋਨ ਤੇ ਇਸ ਦੀ ਖਬਰ ਦਿੱਤੀ ਗਈ। ਉਹ ਜਲਦੀ ਹੀ ਹਸਪਤਾਲ ਪਹੁੰਚ ਗਿਆ।
ਮਾਹੀ ਦੇ ਪਲਸਤਰ ਲੱਗ ਗਿਆ। ਡਾਕਟਰ ਨੇ ਬੈੱਡ ਰੈਸਟ ਦੀ ਸਲਾਹ ਦਿੱਤੀ, ਚੱਲਣ ਫਿਰਨ ਤੋਂ ਮਨ੍ਹਾ ਕਰ ਦਿੱਤਾ। ਸਰੀਰ ਦੀਆਂ ਜ਼ਰੂਰੀ ਕਿਰਿਆਵਾਂ ਵੀ ਬਿਸਤਰੇ ਤੇ ਹੀ ਕਰਨ ਨੂੰ ਕਿਹਾ। ਸਤਿੰਦਰ ਮਾਹੀ ਨੂੰ ਲੈ ਕੇ ਘਰ ਆ ਗਿਆ। ਹੁਣ ਉਹ ਬਿਸਤਰ ਤੇ ਸੀ। ਸਤਿੰਦਰ ਤੇ ਉਸਦੇ ਪਰਿਵਾਰ ਨੇ, ਖਾਸ ਤੌਰ ਤੇ ਸਤਿੰਦਰ ਦੀ ਮਾਂ ਨੇ ਮਾਹੀ ਦੀ ਬਹੁਤ ਦੇਖਭਾਲ ਕੀਤੀ। ਉਸ ਨੂੰ ਬਿਸਤਰ ਤੋਂ ਬਿਲਕੁਲ ਵੀ ਉੱਠਣ ਨਹੀਂ ਸੀ ਦਿੱਤਾ ਜਾਂਦਾ। ਸਤਿੰਦਰ ਆਪ ਉਸ ਨੂੰ ਵਾਸ਼ਰੂਮ ਲੈ ਕੇ ਜਾਂਦਾ, ਉਸ ਦੇ ਕੱਪੜੇ ਬਦਲਦਾ, ਉਸ ਦੀ ਮਾਂ ਖਾਣ ਪੀਣ ਦਾ ਧਿਆਨ ਰੱਖਦੀ। ਮਾਹੀ ਦੀਆਂ ਦਰਾਣੀਆਂ ਨੇ ਰਸੋਈ ਸੰਭਾਲੀ। ਮਾਹੀ ਵਾਲੇ ਸਾਰੇ ਕੰਮ ਹੁਣ ਸਤਿੰਦਰ ਨੇ ਕਰਨੇ ਸ਼ੁਰੂ ਕਰ ਦਿੱਤੇ। ਉਹ ਬੱਚਿਆਂ ਨੂੰ ਸਕੂਲ ਲਈ ਤਿਆਰ ਕਰਦਾ, ਉਹਨਾਂ ਦੇ ਟਿਫਨ ਪੈਕ ਕਰਦਾ, ਫਿਰ ਉਹ ਆਪ ਤਿਆਰ ਹੁੰਦਾ, ਆਪਣੇ ਕੱਪੜੇ ਆਪ ਕੱਢਦਾ ਤੇ ਬੂਟ ਵੀ ਆਪ ਹੀ ਪਾਲਿਸ਼ ਕਰਦਾ। ਉਹ ਆਫਿਸ 'ਚੋਂ ਆ ਕੇ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਆਉਂਦਾ, ਉਹਨਾਂ ਨੂੰ ਪੜ੍ਹਾਉਂਦਾ। ਉਹ ਬਾਜ਼ਾਰ ਤੋਂ ਘਰ ਦਾ ਸਾਰਾ ਸਮਾਨ ਲੈ ਕੇ ਆਉਂਦਾ ਤੇ ਨਾਲ ਦੀ ਨਾਲ ਮਾਹੀ ਦਾ ਵੀ ਧਿਆਨ ਰੱਖਦਾ। ਮਾਹੀ ਦੇ ਬਿਮਾਰ ਹੋਣ ਨਾਲ ਸਤਿੰਦਰ ਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੋਇਆ। ਉਸਨੇ ਪੀਣੀ ਵੀ ਘੱਟ ਕਰ ਦਿੱਤੀ ਸੀ। ਮਾਹੀ ਨੂੰ ਸਾਰੇ ਪਰਿਵਾਰ ਵੱਲੋਂ ਬਹੁਤ ਹੀ ਪਿਆਰ ਮਿਲਿਆ। ਹੁਣ ਉਹ ਜਲਦੀ-ਜਲਦੀ ਠੀਕ ਹੋ ਕੇ ਵਾਪਸ ਆਪਣੇ ਕੰਮਕਾਰ ਆਪ ਕਰਨਾ ਚਾਹੁੰਦੀ ਸੀ, ਪਰ ਡਾਕਟਰ ਨੇ ਉਸ ਨੂੰ ਬੈੱਡ ਤੋਂ ਨਾ ਉੱਠਣ ਦੀ ਸਲਾਹ ਦਿੱਤੀ ਸੀ। ਪਰ ਸਤਿੰਦਰ ਦੇ ਪਰਿਵਾਰ ਦੀ ਸੇਵਾ ਕਰਕੇ ਮਾਹੀ 3 ਮਹੀਨਿਆਂ ਵਿੱਚ ਹੀ ਦੁਬਾਰਾ ਚੱਲਣ ਫਿਰਨ ਲੱਗ ਗਈ ਸੀ। ਹੌਲੀ-ਹੌਲੀ ਮਾਹੀ ਨੇ ਫਿਰ ਆਪਣੇ ਸਾਰੇ ਕੰਮ ਸੰਭਾਲ ਲਏ। ਪਰਿਵਾਰ ਨੇ ਉਸ ਦਾ ਦਿਲ ਜਿੱਤ ਲਿਆ। ਮਾਹੀ ਦੀ ਸੱਸ ਨੇ ਤਾਂ ਆਪਣੀ ਧੀ ਵਾਂਗ ਉਸ ਦੀ ਸੇਵਾ ਕੀਤੀ। ਸਤਿੰਦਰ ਨੇ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਮਾਹੀ ਹੁਣ ਪਹਿਲਾਂ ਨਾਲੋਂ ਵੀ ਜ਼ਿਆਦਾ ਕੰਮ ਕਰਦੀ। ਸਤਿੰਦਰ ਦੀ ਸ਼ਰਾਬ ਦੀ ਆਦਤ ਕੁਝ ਘਟ ਗਈ ਸੀ। ਮਾਹੀ ਭਾਵੇਂ ਤੁਰਨ ਫਿਰਨ ਲੱਗ ਗਈ ਸੀ, ਪਰ ਉਸ ਦਾ ਭਾਰ ਥੋੜ੍ਹਾ ਵੱਧ ਗਿਆ ਸੀ, ਪਰ ਫਿਰ ਵੀ ਉਹ ਓਨੀ ਹੀ ਖੂਬਸੂਰਤ ਲੱਗਦੀ। ਉਸ ਨੂੰ ਬ੍ਰਾਈਟ ਕਲਰ ਬਹੁਤ ਸੋਹਣੇ ਲੱਗਦੇ ਕਿਉਂਕਿ ਉਸ ਦਾ ਰੰਗ ਗੋਰਾ ਸੀ। ਸਤਿੰਦਰ ਵੀ ਮਾਣ ਨਾਲ ਕਹਿੰਦਾ ਕਿ ਉਸ ਦੀ ਪਤਨੀ ਬਹੁਤ ਸੋਹਣੀ ਆ। ਉਹਨਾਂ ਦੋਨਾਂ ਨੂੰ ਖੁਸ਼ ਵੇਖ ਕੇ ਸਤਿੰਦਰ ਦੀ ਮਾਂ ਬਹੁਤ ਖੁਸ਼ ਹੁੰਦੀ। ਮਾਹੀ ਦੀ ਵੱਡੀ ਦਰਾਣੀ ਨੇ ਅਲੱਗ ਰਹਿਣਾ ਸ਼ੁਰੂ ਕਰ ਦਿੱਤਾ, ਪਰ ਪਰਿਵਾਰ ਪੂਰਾ ਖੁਸ਼ ਸੀ। ਪਰ ਕਹਿੰਦੇ ਹਾਂ ਜਿਵੇਂ ਮਾਹੀ ਦੇ ਹੱਸਦੇ ਵਸਦੇ ਪਰਿਵਾਰ ਨੂੰ ਕਿਸੇ ਦੀ ਨਜ਼ਰ ਲੱਗ ਗਈ। ਦੀਪੀ ਤੇ ਉਸ ਦਾ ਘਰਵਾਲਾ ਵਾਪਸ ਆ ਗਏ। ਦੀਪੀ ਨੇ ਆਉਂਦੇ ਹੀ ਸਤਿੰਦਰ ਨਾਲ ਸੰਪਰਕ ਕੀਤਾ। ਸਤਿੰਦਰ ਫਿਰ ਉਸ ਵੱਲ ਖਿੱਚਿਆ ਗਿਆ। ਇੱਕ ਦਿਨ ਸਤਿੰਦਰ ਘਰੋਂ ਤਾਂ ਆਫਿਸ ਦੇ ਕਿਸੇ ਕੰਮ ਕਰਕੇ ਬਾਹਰ ਜਾਣ ਬਾਰੇ ਕਹਿ ਕੇ ਗਿਆ, ਪਰ ਗਿਆ ਉਹ ਦੀਪੀ ਕੋਲ ਸੀ। ਮਾਹੀ ਨੂੰ ਵੀ ਇਸ ਗੱਲ ਦੀ ਭਿਣਕ ਲੱਗ ਗਈ। ਜਦੋਂ ਸਤਿੰਦਰ ਘਰ ਵਾਪਸ ਆਇਆ ਤਾਂ ਉਸਨੇ ਸਤਿੰਦਰ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਉਹ ਕਿੱਥੇ ਗਏ ਸੀ। ਸਤਿੰਦਰ ਇਸ ਸਵਾਲ ਤੇ ਗੁੱਸੇ ਹੋ ਗਿਆ। ਉਸਨੇ ਮਾਹੀ ਨੂੰ ਧੱਕਾ ਮਾਰਿਆ ਤਾਂ ਮਾਹੀ ਦਾ ਸਿਰ ਕੰਧ ਨਾਲ ਵੱਜਾ। ਉਸਦੇ ਕਾਫੀ ਸੱਟ ਲੱਗ ਗਈ ਸੀ।
ਰੌਲਾ ਸੁਣ ਕੇ ਮਾਹੀ ਦਾ ਬੇਟਾ ਬੌਬੀ, ਜੋ 17 ਸਾਲਾਂ ਦਾ ਸੀ, ਉਹ ਆ ਗਿਆ। ਉਸਨੇ ਆਪਣੇ ਪਿਓ ਨੂੰ ਕਿਹਾ ਵੀ ਅੱਜ ਤੋਂ ਬਾਅਦ ਉਹ ਮੇਰੀ ਮਾਂ ਨੂੰ ਹੱਥ ਨਹੀਂ ਲਾਏਗਾ। ਉਹ ਮਾਹੀ ਨੂੰ ਆਪਣੇ ਕਮਰੇ ਵਿੱਚ ਲੈ ਗਿਆ। ਸਤਿੰਦਰ ਤੇ ਮਾਹੀ ਫੇਰ ਇੱਕ ਦੂਜੇ ਤੋਂ ਦੂਰ ਹੋ ਗਏ। ਭਾਵੇਂ ਉਹ ਇੱਕ ਛੱਤ ਥੱਲੇ ਰਹਿੰਦੇ ਸਨ, ਪਰ ਇੱਕ ਦੂਸਰੇ ਤੋਂ ਦੂਰ-ਦੂਰ। ਉਧਰ ਦੀਪੀ ਨੇ ਸਤਿੰਦਰ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਪੈਸੇ ਤਾਂ ਸਤਿੰਦਰ ਪਹਿਲਾਂ ਵੀ ਦਿੰਦਾ ਸੀ, ਪਰ ਹੁਣ ਡਿਮਾਂਡ ਵੱਧ ਗਈ ਸੀ। ਸਤਿੰਦਰ ਦੇ ਆਪਣੇ ਪਰਿਵਾਰ ਦੇ ਖਰਚੇ ਵੀ ਵੱਧ ਗਏ ਸਨ ਤੇ ਉਸਦੇ ਬੱਚੇ ਵੱਡੇ ਹੋ ਗਏ ਸਨ। ਇਸ ਟੈਨਸ਼ਨ 'ਚ ਸਤਿੰਦਰ ਨੂੰ ਇੱਕ ਦਿਨ ਦਿਲ ਦਾ ਦੌਰਾ ਪੈ ਗਿਆ। ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮਾਹੀ ਨੇ ਫਿਰ ਉਸ ਦੀ ਬਹੁਤ ਸੇਵਾ ਕੀਤੀ। ਸਤਿੰਦਰ ਕੁਝ ਬੋਲ ਨਹੀਂ ਸੀ ਸਕਦਾ, ਪਰ ਉਹ ਅੱਖਾਂ ਦੇ ਇਸ਼ਾਰੇ ਨਾਲ ਮਾਹੀ ਤੋਂ ਆਪਣੇ ਕੀਤੇ ਦੀ ਮਾਫੀ ਮੰਗ ਰਿਹਾ ਸੀ। ਮਾਹੀ ਵੀ ਉਸ ਦੇ ਇਸ਼ਾਰੇ ਸਮਝਦੀ ਸੀ। ਉਸਨੇ ਕਈ ਵਾਰ ਸਤਿੰਦਰ ਨੂੰ ਕਿਹਾ ਵੀ ਉਸ ਨੂੰ ਉਸ ਤੋਂ ਕੋਈ ਸ਼ਿਕਾਇਤ ਨਹੀਂ। ਇੰਨਾ ਸੁਣਦੇ ਹੀ ਸਤਿੰਦਰ ਸਦਾ ਦੀ ਨੀਂਦ ਸੌਂ ਗਿਆ। 40 ਸਾਲ ਦੀ ਛੋਟੀ ਉਮਰ 'ਚ ਹੀ ਮਾਹੀ ਵਿਧਵਾ ਹੋ ਗਈ ਸੀ। ਇੱਕ ਵਾਰੀ ਫਿਰ ਮਾਹੀ ਦੇ ਸਿਰ ਤੇ ਮੁਸੀਬਤਾਂ ਦਾ ਪਹਾੜ ਟੁੱਟ ਪਿਆ। ਸਤਿੰਦਰ ਦੀ ਮੌਤ ਨੇ ਮਾਹੀ ਤੇ ਉਸਦੇ ਪਰਿਵਾਰ ਨੂੰ ਇੱਕ ਵੱਡਾ ਝਟਕਾ ਦਿੱਤਾ। ਹੁਣ ਸਾਰੀ ਜ਼ਿੰਮੇਵਾਰੀ ਮਾਹੀ ਤੇ ਆ ਗਈ ਸੀ। ਸਤਿੰਦਰ ਦੀ ਮੌਤ ਤੋਂ ਬਾਅਦ ਮਾਹੀ ਦਾ ਛੋਟਾ ਦਿਓਰ ਵੀ ਵੱਖ ਹੋਣਾ ਚਾਹੁੰਦਾ ਸੀ। ਮਾਹੀ ਦੇ ਬੱਚੇ ਵੱਡੇ ਹੋ ਗਏ ਸਨ। ਉਹਨਾਂ ਆਪਣਾ ਪੁਰਾਣਾ ਘਰ ਵੇਚ ਦਿੱਤਾ, ਪੈਸੇ ਬਰਾਬਰ ਵੰਡ ਲਏ। ਦਿਓਰ ਨੇ ਅਲੱਗ ਘਰ ਬਣਾਉਣ ਦੀ ਸਕੀਮ ਬਣਾ ਲਈ ਤੇ ਮਾਹੀ ਨੇ ਅਲੱਗ। ਮਾਹੀ ਨੇ ਇੱਕ ਪਲਾਟ ਲੈ ਲਿਆ ਤੇ ਉਸ 'ਤੇ ਘਰ ਬਣਾਉਣਾ ਸ਼ੁਰੂ ਕਰ ਦਿੱਤਾ। ਮਾਹੀ ਦੀ ਸੱਸ ਮਾਹੀ ਦੇ ਨਾਲ ਸੀ। ਘਰ ਬਣਾਉਣਾ ਮਾਹੀ ਲਈ ਔਖਾ ਕੰਮ ਸੀ, ਪਰ ਜਦੋਂ ਸਿਰ ਤੇ ਪੈਂਦੀ ਆ, ਸਭ ਕੰਮ ਆ ਜਾਂਦੇ ਆ। ਮਾਹੀ ਦੀ ਮਦਦ ਮਾਹੀ ਦੇ ਪਾਪਾ ਨੇ ਵੀ ਕੀਤੀ। ਮਾਹੀ ਨੇ ਆਪਣਾ ਬਹੁਤ ਸੋਹਣਾ ਘਰ ਬਣਾ ਲਿਆ। ਮਾਹੀ ਦਾ ਬੇਟਾ ਵੱਡਾ ਹੋ ਗਿਆ ਸੀ, ਉਸ ਦਾ ਵਿਆਹ ਕਰਨਾ ਸੀ। ਅਜੇ ਮਾਹੀ ਮੁੰਡੇ ਦੇ ਵਿਆਹ ਬਾਰੇ ਸੋਚ ਹੀ ਰਹੀ ਸੀ ਕਿ ਮਾਹੀ ਦੀ ਸੱਸ, ਜੋ ਉਸ ਦਾ ਆਖਰੀ ਸਹਾਰਾ ਸੀ, ਉਹ ਵੀ ਸਾਥ ਛੱਡ ਗਈ। ਸੱਸ ਦੀ ਮੌਤ ਨੇ ਇੱਕ ਵਾਰ ਫਿਰ ਮਾਹੀ ਨੂੰ ਤੋੜ ਕੇ ਰੱਖ ਦਿੱਤਾ। ਮਾਹੀ ਦੀ ਸੱਸ ਮਾਹੀ ਨੂੰ ਧੀਆਂ ਵਾਂਗ ਪਿਆਰ ਕਰਦੀ ਸੀ। ਮਾਹੀ ਦੇ ਪਾਪਾ ਜੀ ਵੀ ਚੱਲ ਵਸੇ। ਮਾਹੀ ਦੇ ਇੱਕ ਇੱਕ ਕਰਕੇ ਸਾਰੇ ਸਹਾਰੇ ਉਸਦਾ ਸਾਥ ਛੱਡ ਗਏ, ਪਰ ਉਹ ਹੁਣ ਬਹੁਤ ਮਜ਼ਬੂਤ ਹੋ ਗਈ ਸੀ। ਅਜੇ ਉਸ 'ਤੇ ਬਹੁਤ ਜ਼ਿੰਮੇਵਾਰੀਆਂ ਸਨ। ਉਸਨੇ ਆਪਣੇ ਬੱਚਿਆਂ ਨੂੰ ਸੈੱਟ ਕਰਨਾ ਸੀ। ਮਾਹੀ ਦੇ ਬੇਟੇ ਦੀ ਪੜ੍ਹਾਈ ਖਤਮ ਹੋ ਗਈ ਸੀ ਤੇ ਉਸ ਨੂੰ ਪ੍ਰਾਈਵੇਟ ਨੌਕਰੀ ਮਿਲ ਗਈ। ਮਾਹੀ ਉਸ ਦਾ ਵਿਆਹ ਕਰਨਾ ਚਾਹੁੰਦੀ ਸੀ। ਜਲਦੀ ਹੀ ਮਾਹੀ ਨੇ ਇੱਕ ਕੁੜੀ ਲੱਭ ਕੇ ਬੇਟੇ ਦਾ ਵਿਆਹ ਰੱਖ ਲਿਆ। ਮਾਹੀ ਨੇ ਸਤਿੰਦਰ ਦੇ ਪਰਿਵਾਰ ਦੇ ਸਾਰੇ ਰਿਸ਼ਤੇਦਾਰ ਵਿਆਹ ਤੇ ਬੁਲਾਏ। ਉਸਨੇ ਧੂਮ-ਧਾਮ ਨਾਲ ਬੇਟੀ ਦਾ ਵਿਆਹ ਕੀਤਾ, ਪਰ ਸਤਿੰਦਰ ਦੀ ਕਮੀ ਉਸ ਨੂੰ ਖਲਦੀ ਰਹੀ। ਉਹ ਹਰ ਪਲ ਉਸ ਨੂੰ ਯਾਦ ਕਰਦੀ। ਵਿਆਹ ਦੀ ਹਰ ਰਸਮ ਵਿੱਚ ਉਸਨੇ ਸਤਿੰਦਰ ਨੂੰ ਯਾਦ ਕੀਤਾ, ਪਰ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਤਾਂ ਉਹ ਸਿਰਫ ਖਿਆਲਾਂ ਵਿੱਚ ਹੀ ਸੀ। ਘਰ ਵਿੱਚ ਨਵੀਂ ਨੂੰਹ ਆ ਗਈ। ਮਾਹੀ ਨੇ ਆਪਣੇ ਬੱਚਿਆਂ ਦਾ ਖਿਆਲ ਰੱਖਣਾ। ਹੁਣ ਮਾਹੀ ਦੀ ਬੇਟੀ ਨੇ ਵੀ ਆਪਣੀ ਪੜ੍ਹਾਈ ਪੂਰੀ ਕਰ ਲਈ ਸੀ। ਮਾਹੀ ਨੇ ਉਸ ਲਈ ਵੀ ਇੱਕ ਮੁੰਡਾ ਵੇਖਿਆ। ਮਾਹੀ ਨੇ ਆਪਣੀ ਬੇਟੀ ਦਾ ਵਿਆਹ ਵੀ ਵਧੀਆ ਕੀਤਾ। ਉਸਨੇ ਕੋਈ ਕਸਰ ਬਾਕੀ ਨਹੀਂ ਰਹਿਣ ਦਿੱਤੀ। ਉਸਨੇ ਆਪਣੇ ਬੱਚਿਆਂ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਉਹ ਬਿਨ ਬਾਪ ਦੇ ਬੱਚੇ ਹਨ।
ਮਾਹੀ ਨੇ ਉਹਨਾਂ ਦੀ ਹਰ ਰੀਝ ਪੂਰੀ ਕੀਤੀ। ਉਸਨੇ ਬੱਚਿਆਂ ਲਈ ਮਾਂ-ਬਾਪ ਦੋਨਾਂ ਦਾ ਰੋਲ ਅਦਾ ਕੀਤਾ। ਮਾਹੀ ਦੇ ਬੱਚੇ ਵੀ ਮਾਹੀ ਨੂੰ ਬਹੁਤ ਪਿਆਰ ਕਰਦੇ ਸਨ। ਸਤਿੰਦਰ ਤੋਂ ਬਾਅਦ ਮਾਹੀ ਨੇ ਸਿੰਪਲ ਰਹਿਣਾ ਸ਼ੁਰੂ ਕਰ ਦਿੱਤਾ ਸੀ, ਪਰ ਉਹ ਸਿੰਪਲ ਕੱਪੜਿਆਂ ਵਿੱਚ ਵੀ ਅੰਤਾਂ ਦੀ ਸੋਹਣੀ ਲੱਗਦੀ ਸੀ। ਉਹ ਹਮੇਸ਼ਾ ਫਿੱਕੇ ਰੰਗ ਦੇ ਹੀ ਕੱਪੜੇ ਪਾਉਂਦੀ ਸੀ। ਮਾਹੀ ਦੇ ਬੱਚਿਆਂ ਨੇ ਮਾਹੀ ਨੂੰ ਕਿਹਾ ਉਹ ਬ੍ਰਾਈਟ ਕੱਪੜੇ ਪਾਇਆ ਕਰੇ। ਉਹਨਾਂ ਦੀ ਗੱਲ ਮੰਨ ਕੇ ਮਾਹੀ ਨੇ ਫੇਰ ਪਹਿਲਾਂ ਵਾਂਗ ਹੀ ਤਿਆਰ ਹੋਣਾ ਸ਼ੁਰੂ ਕਰ ਦਿੱਤਾ। ਉਹ ਆਪਣੀ ਉਮਰ ਤੋਂ ਵੀ 10 ਸਾਲ ਛੋਟੀ ਲੱਗਦੀ ਸੀ। ਕੋਈ ਨਹੀਂ ਕਹਿ ਸਕਦਾ ਸੀ ਕਿ ਮਾਹੀ ਦੇ ਬੱਚੇ ਵਿਆਹੇ ਨੇ। ਉਹ ਜਦੋਂ ਵੀ ਤਿਆਰ ਹੁੰਦੀ, ਸਤਿੰਦਰ ਨੂੰ ਬਹੁਤ ਯਾਦ ਕਰਦੀ। ਉਸ ਦੀ ਨੂੰਹ ਵੀ ਨੌਕਰੀ ਕਰਨ ਲੱਗ ਗਈ। ਉਸ ਦੀ ਇੱਕ ਸਹੇਲੀ ਸੀ ਬਲਜੀਤ। ਬਲਜੀਤ ਮਾਹੀ ਨੂੰ ਮਿਲਣ ਆਈ ਤੇ ਉਸਨੇ ਸਤਿੰਦਰ ਦੀ ਗੱਲ ਕੀਤੀ। ਮਾਹੀ ਇੱਕ ਵਾਰ ਫਿਰ ਭਾਵੁਕ ਹੋ ਗਈ। ਉਹ ਰਸੋਈ ਵਿੱਚੋਂ ਬਲਜੀਤ ਲਈ ਚਾਹ ਬਣਾਉਣ ਗਈ। ਅਚਾਨਕ ਉਸ ਨੂੰ ਚੱਕਰ ਆ ਗਿਆ ਤੇ ਫਰਸ਼ ਤੇ ਗਿਰ ਕੇ ਬੇਹੋਸ਼ ਹੋ ਗਈ। ਡਾਕਟਰ ਨੂੰ ਬੁਲਾਇਆ ਗਿਆ। ਥੋੜ੍ਹੀ ਦੇਰ ਬਾਅਦ ਮਾਹੀ ਨੂੰ ਹੋਸ਼ ਆ ਗਿਆ। ਮਾਹੀ ਨੂੰ ਹੁਣ ਇਕੱਲਾਪਨ ਸਤਾ ਰਿਹਾ ਸੀ। ਉਸ ਦੀ ਸਹੇਲੀ ਬਲਜੀਤ ਨੇ ਉਸ ਨੂੰ ਟਾਈਮ ਪਾਸ ਲਈ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਨ ਦੀ ਸਲਾਹ ਦਿੱਤੀ। ਬਲਜੀਤ ਨੇ ਉਸ ਦੀ ਕਈ ਥਾਂ ਆਈਡੀ ਬਣਾ ਦਿੱਤੀ। ਉਸ ਨੂੰ ਪੜ੍ਹਨ ਦਾ ਸ਼ੌਂਕ ਸੀ। ਉਸਨੇ ਸੋਸ਼ਲ ਮੀਡੀਆ ਤੇ ਕਹਾਣੀਆਂ, ਕਵਿਤਾਵਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ। ਉਸ ਦੇ ਕਈ ਦੋਸਤ ਬਣ ਗਏ। ਹੁਣ ਉਹ ਸੋਸ਼ਲ ਮੀਡੀਆ ਤੇ ਮਸਤ ਰਹਿੰਦੀ, ਆਪਣੇ ਦੋਸਤਾਂ ਨਾਲ ਚੈਟ ਕਰਦੀ, ਉਹਨਾਂ ਦੀਆਂ ਲਿਖਤਾਂ ਬਾਰੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਦੀ। ਅਚਾਨਕ ਉਸ ਨੂੰ ਇੱਕ ਆਈਡੀ ਤੇ ਲੱਗੀ ਫੋਟੋ ਨੇ ਆਪਣੇ ਵੱਲ ਖਿੱਚਿਆ। ਫੋਟੋ ਵਾਲੇ ਸ਼ਖਸ ਦੀ ਸ਼ਕਲ ਕਾਫੀ ਹੱਦ ਤੱਕ ਸਤਿੰਦਰ ਨਾਲ ਮਿਲਦੀ ਸੀ। ਇਹ ਆਈਡੀ ਮਲਕੀਤ ਸਿੰਘ ਨਾਂ ਦੇ ਇੱਕ ਸ਼ਖਸ ਦੀ ਸੀ। ਮਲਕੀਤ ਦੂਰ ਵਾਲੇ ਸ਼ਹਿਰ ਵਿੱਚ ਇੱਕ ਚੰਗੇ ਅਹੁਦੇ ਤੇ ਨੌਕਰੀ ਕਰਦਾ ਸੀ। ਉਸ ਦੀ ਨੌਕਰੀ ਅਜੇ 1 ਸਾਲ ਤੇ ਕੁਝ ਮਹੀਨਿਆਂ ਦੀ ਬਾਕੀ ਸੀ। ਪਿਛਲੇ ਸਾਲ ਉਸ ਦੀ ਪਤਨੀ ਦੀ ਕੈਂਸਰ ਨਾਲ ਮੌਤ ਹੋ ਗਈ ਸੀ। ਉਸ ਦੇ ਬੱਚੇ ਵਿਆਹੇ ਸਨ। ਪਤਨੀ ਦੀ ਮੌਤ ਤੋਂ ਬਾਅਦ ਮਲਕੀਤ ਵੀ ਆਪਣੇ ਆਪ ਨੂੰ ਇਕੱਲਾ ਫੀਲ ਕਰਦਾ ਸੀ। ਉਸਨੇ ਵੀ ਆਪਣਾ ਵਿਹਲਾ ਸਮਾਂ ਸੋਸ਼ਲ ਮੀਡੀਆ ਤੇ ਬਿਤਾਉਣਾ ਸ਼ੁਰੂ ਕੀਤਾ ਹੋਇਆ ਸੀ। ਮਾਹੀ ਨੇ ਮਲਕੀਤ ਨਾਲ ਗੱਲਬਾਤ ਵਧਾ ਲਈ। ਮਲਕੀਤ ਮਾਹੀ ਤੋਂ ਕੁਝ ਸਾਲ ਵੱਡਾ ਸੀ। ਉਹ ਵੀ ਮਾਹੀ ਵੱਲ ਖਿੱਚਿਆ ਗਿਆ। ਉਹ ਕਾਫੀ ਦੇਰ ਤੱਕ ਚੈਟ ਕਰਦੇ ਰਹਿੰਦੇ। ਉਹ ਇੱਕ ਦੂਸਰੇ ਬਾਰੇ ਜਾਣਨ ਲੱਗ ਗਏ। ਮਾਹੀ ਨੇ ਆਪਣੀ ਆਈਡੀ ਤੇ ਅਜੇ ਤੱਕ ਆਪਣੀ ਫੋਟੋ ਨਹੀਂ ਸੀ ਲਾਈ। ਦਰਅਸਲ ਮਲਕੀਤ ਮਾਹੀ ਦੀ ਗੱਲਬਾਤ ਤੋਂ ਕਾਫੀ ਪ੍ਰਭਾਵਿਤ ਹੋ ਗਿਆ ਸੀ। ਉਸ ਨੂੰ ਉਸਦੀ ਫੋਟੋ ਦੇਖਣ ਦੀ ਜ਼ਰੂਰਤ ਮਹਿਸੂਸ ਨਹੀਂ ਹੋਈ। ਉਸਨੇ ਬਿਨਾਂ ਉਸਦੀ ਫੋਟੋ ਵੇਖੇ ਹੀ ਉਸ ਨਾਲ ਨਜ਼ਦੀਕੀਆਂ ਵਧਾ ਲਈਆਂ। ਇੱਕ ਦਿਨ ਉਸਨੇ ਮਾਹੀ ਨੂੰ ਆਪਣੀ ਫੋਟੋ ਲਾਉਣ ਦੀ ਬੇਨਤੀ ਕੀਤੀ। ਜਦੋਂ ਹੀ ਮਾਹੀ ਨੇ ਆਪਣੀ ਫੋਟੋ ਉਸ ਨਾਲ ਸ਼ੇਅਰ ਕੀਤੀ, ਉਸ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ, ਕਿਉਂਕਿ ਮਾਹੀ ਬਹੁਤ ਸੋਹਣੀ ਸੀ। ਮਾਹੀ ਦੀ ਗੱਲਬਾਤ ਨੇ ਵੀ ਉਸ ਨੂੰ ਕੀਲ ਲਿਆ ਸੀ। ਮਾਹੀ ਨੂੰ ਵੀ ਉਹ ਗੱਲਾਂ ਬਾਤਾਂ ਤੋਂ ਕਾਫੀ ਵਧੀਆ ਲੱਗੀ। ਉਹ ਮਾਹੀ ਨੂੰ ਤੇ ਮਾਹੀ ਉਸ ਨੂੰ ਮਿਲਣਾ ਚਾਹੁੰਦੇ ਸਨ।
ਦੋਵਾਂ ਦੇ ਬੱਚੇ ਵਿਆਹੇ ਸਨ। ਉਹਨਾਂ ਦੋਨਾਂ ਦੀ ਉਮਰ ਵੀ 50 ਪਲੱਸ ਸੀ, ਪਰ ਫਿਰ ਵੀ ਇੱਕ ਦੂਜੇ ਨੂੰ ਮਿਲਣ ਦੀ ਤਾਂਘ ਸੀ। ਉਹਨਾਂ ਦੋਨਾਂ ਨੇ ਆਪਸ ਵਿੱਚ ਚੈਟ ਦਾ ਸਮਾਂ ਵਧਾ ਲਿਆ। ਇਸ ਤਰ੍ਹਾਂ ਕਈ ਦਿਨ ਲੰਘ ਗਏ। ਇੱਕ ਦਿਨ ਮਲਕੀਤ ਨੇ ਮਾਹੀ ਨੂੰ ਆਪਣਾ ਮੋਬਾਈਲ ਨੰਬਰ ਦੇ ਦਿੱਤਾ। ਉਸ ਤੋਂ ਬਾਅਦ ਉਹਨਾਂ WhatsApp ਤੇ ਆਪਣੇ ਪਰਿਵਾਰਾਂ ਦੀਆਂ ਫੋਟੋਜ਼ ਸਾਂਝੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹ ਭਾਵੇਂ ਇੱਕ ਦੂਜੇ ਨੂੰ ਕਦੇ ਮਿਲੇ ਨਹੀਂ ਸਨ, ਪਰ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਹ ਇੱਕ ਦੂਜੇ ਨੂੰ ਕਈ ਵਰ੍ਹਿਆਂ ਤੋਂ ਜਾਣਦੇ ਹੋਣ। ਹੁਣ ਉਹ ਇੱਕ ਦੂਜੇ ਬਾਰੇ ਸਭ ਕੁਝ ਜਾਣਦੇ ਸਨ। ਇੱਕ ਦੂਜੇ ਦੀ ਪਸੰਦ ਨਾਪਸੰਦ ਬਾਰੇ। ਉਹ ਇੱਕ ਦੂਜੇ ਨੂੰ ਕੱਪੜੇ ਪਾਉਣ ਵਿੱਚ ਸਲਾਹ ਦਿੰਦੇ, ਆਪਣੇ ਰੋਜ਼ ਦੀ ਰੂਟੀਨ ਸਾਂਝੀ ਕਰਦੇ। ਉਹ ਇੱਕ ਦੂਜੇ ਦੇ ਪਰਿਵਾਰਕ ਮੈਂਬਰਾਂ ਬਾਰੇ ਵੀ ਜਾਣਦੇ ਸਨ। ਉਹ ਇੱਕ ਦੂਜੇ ਦੀ ਫਿਕਰ ਕਰਦੇ, ਕੀ ਖਾਇਆ ਇਹ ਵੀ ਸ਼ੇਅਰ ਕਰਦੇ। ਗੱਲ ਕੀ, ਭਾਵੇਂ ਉਹ ਅਲੱਗ-ਅਲੱਗ ਸ਼ਹਿਰਾਂ 'ਚ ਰਹਿੰਦੇ ਸਨ, ਜੋ ਇੱਕ ਦੂਜੇ ਤੋਂ ਕਾਫੀ ਦੂਰ ਸਨ, ਪਰ ਉਹ ਇਸ ਤਰ੍ਹਾਂ ਮਹਿਸੂਸ ਕਰਦੇ ਜਿਵੇਂ ਇੱਕ ਹੀ ਘਰ ਵਿੱਚ ਰਹਿ ਰਹੇ ਹੋਣ। ਹੁਣ ਉਹਨਾਂ ਨੂੰ ਇੱਕ ਦੂਜੇ ਨਾਲ ਮਿਲਣ ਦੀ ਤਾਂਘ ਵੱਧ ਗਈ। ਮਲਕੀਤ ਨੇ ਭਾਵੇਂ ਮਾਹੀ ਨੂੰ ਮਿਲਣ ਲਈ ਉਸਦੇ ਸ਼ਹਿਰ ਆ ਜਾਣਾ ਸੀ, ਪਰ ਮਾਹੀ ਲਈ ਆਪਣੇ ਸ਼ਹਿਰ ਵਿੱਚ ਵੀ ਮਿਲਣ ਆਉਣਾ ਔਖਾ ਸੀ, ਕਿਉਂਕਿ ਉਸਦੇ ਬੱਚੇ ਉਸ ਨੂੰ ਕਾਰ ਤੋਂ ਬਿਨਾਂ ਇਕੱਲੇ ਨੂੰ ਜਾਣ ਨਹੀਂ ਸਨ ਦਿੰਦੇ। ਪਰ ਜਦੋਂ ਮਿਲਣ ਦੀ ਤਾਂਘ ਹੋਵੇ, ਫਿਰ ਬਹਾਨੇ ਤਾਂ ਲੱਭ ਹੀ ਜਾਂਦੇ ਹਨ। ਮਾਹੀ ਨੇ ਮਲਕੀਤ ਨੂੰ ਆਪਣੇ ਸ਼ਹਿਰ 'ਚ ਆਉਣ ਦਾ ਨਿਯੋਤਾ ਦੇ ਦਿੱਤਾ। ਮਲਕੀਤ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ ਤੇ ਉਹ ਮਿੱਥੇ ਦਿਨ ਦਾ ਇੰਤਜ਼ਾਰ ਕਰਨ ਲੱਗਾ। ਮਾਹੀ ਤੇ ਮਲਕੀਤ ਨੇ ਮਾਹੀ ਦੇ ਸ਼ਹਿਰ ਇੱਕ ਗੁਰਦੁਆਰੇ ਵਿੱਚ ਮਿਲਣ ਦਾ ਪ੍ਰੋਗਰਾਮ ਬਣਾਇਆ। ਮਲਕੀਤ ਆਪਣੀ ਕਾਰ ਰਾਹੀਂ ਗੁਰਦੁਆਰਾ ਸਾਹਿਬ ਪਹੁੰਚ ਗਿਆ। ਉਧਰ ਮਾਹੀ ਵੀ ਸਹੀ ਵਕਤ ਤੇ ਆ ਗਈ। ਉਹ ਦੋਨੋਂ ਮਿਲੇ। ਦਰਅਸਲ ਉਹਨਾਂ ਦਾ ਪ੍ਰੋਗਰਾਮ ਸਿਰਫ ਗੁਰਦੁਆਰਾ ਸਾਹਿਬ ਹੀ ਮਿਲਣ ਦਾ ਸੀ, ਪਰ ਅਚਾਨਕ ਮਾਹੀ ਉਸ ਨਾਲ ਆ ਕੇ ਕਾਰ ਵਿੱਚ ਬੈਠ ਗਈ। ਕਾਰ ਸੜਕ ਤੇ ਦੌੜ ਰਹੀ ਸੀ। ਮਾਹੀ ਤੇ ਮਲਕੀਤ ਦੁਨੀਆ ਤੋਂ ਬੇਖਬਰ ਇੱਕ ਦੂਜੇ ਦਾ ਹੱਥ ਫੜੀ ਕਾਰ 'ਚ ਬੈਠੇ ਸਨ। ਇੱਕ ਖਾਲੀ ਜਗ੍ਹਾ ਤੇ ਕਾਰ ਰੋਕ ਕੇ ਉਹਨਾਂ ਇੱਕ ਦੂਸਰੇ ਨੂੰ ਟਿਕ-ਟਿਕੀ ਲਾ ਕੇ ਵੇਖਿਆ, ਖੂਬ ਗੱਲਾਂ ਕੀਤੀਆਂ। ਕਦੋਂ 2 ਘੰਟੇ ਬੀਤ ਗਏ, ਪਤਾ ਵੀ ਨਾ ਲੱਗਾ। ਉਹਨਾਂ ਨੇ ਹੁਣ ਇੱਕ ਦੂਸਰੇ ਤੋਂ ਅਲੱਗ ਹੋਣਾ ਸੀ, ਪਰ ਦੋਨਾਂ ਦਾ ਹੀ ਦਿਲ ਨਹੀਂ ਸੀ ਕਰ ਰਿਹਾ ਇੱਕ ਦੂਸਰੇ ਤੋਂ ਅਲੱਗ ਹੋਣ ਨੂੰ, ਪਰ ਮਜਬੂਰੀ ਸੀ। ਮਲਕੀਤ ਕਾਰ ਫਿਰ ਉੱਥੇ ਲੈ ਆਇਆ ਜਿੱਥੇ ਮਾਹੀ ਨੇ ਉਤਰਨਾ ਸੀ। ਮਾਹੀ ਨੇ ਉਤਰਨ ਤੋਂ ਪਹਿਲਾਂ ਉਸਦੇ ਹੱਥ ਤੇ ਕਿਸ ਕੀਤੀ ਤੇ ਕਾਰ 'ਚੋਂ ਉਤਰ ਗਈ। ਉਹ ਉਸ ਨੂੰ ਦੂਰ ਤੱਕ ਜਾਂਦੀ ਨੂੰ ਵੇਖਦਾ ਰਿਹਾ। ਮਾਹੀ ਦੇ ਪੈਰ ਵੀ ਜ਼ਮੀਨ ਤੇ ਨਹੀਂ ਸਨ ਲੱਗ ਰਹੇ। ਉਹ ਆਪਣੇ ਆਪ ਨੂੰ ਸਕੂਲ ਦੀ ਉਹ ਮਾਹੀ ਹੀ ਸਮਝ ਰਹੀ ਸੀ ਜਿਸ ਨੂੰ ਕਿਸੇ ਨਾਲ ਪਿਆਰ ਹੋ ਗਿਆ ਸੀ। ਮਲਕੀਤ ਦਾ ਵੀ ਇਹੋ ਹਾਲ ਸੀ। ਹੁਣ ਉਹਨਾਂ ਦੀ ਤਾਂਘ ਇੱਕ ਦੂਜੇ ਪ੍ਰਤੀ ਹੋਰ ਵੱਧ ਗਈ। ਅਗਲੇ ਹਫ਼ਤੇ ਫਿਰ ਮਾਹੀ ਨੇ ਆਪਣੇ ਬੱਚਿਆਂ ਨੂੰ ਘਰੋਂ ਬਾਹਰ ਆਉਣ ਦਾ ਕੋਈ ਬਹਾਨਾ ਲਗਾਇਆ।
ਉਹ 2 ਘੰਟਿਆਂ ਇੱਕ ਲਈ ਇਕੱਲੀ ਘਰ ਤੋਂ ਬਾਹਰ ਆਈ ਸੀ। ਉਸਨੇ ਆਪਣਾ ਇਹ ਪ੍ਰੋਗਰਾਮ ਮਲਕੀਤ ਨੂੰ ਦੱਸ ਦਿੱਤਾ ਸੀ। ਮਲਕੀਤ ਆਪਣੇ ਸ਼ਹਿਰ ਤੋਂ ਚੱਲ ਕੇ ਫਿਰ ਸਿਰਫ ਉਸ ਨੂੰ ਹੀ ਮਿਲਣ ਆਇਆ। ਉਹ ਮਿੱਥੀ ਜਗ੍ਹਾ ਤੇ ਮਿਲੇ ਤੇ ਫਿਰ ਕਾਰ ਵਿੱਚ ਬੈਠ ਕੇ ਦੂਰ ਨਿਕਲ ਗਏ। ਮਾਹੀ ਮਲਕੀਤ ਲਈ ਬੱਚਿਆਂ ਤੋਂ ਚੋਰੀ ਚੋਰੀ ਆਲੂ ਦੇ ਪਰੌਂਠੇ ਤੇ ਲੱਸੀ ਬਣਾ ਕੇ ਲਿਆਈ। ਉਹਨਾਂ ਦੋਨਾਂ ਨੇ ਪਰਾਂਠੇ ਖਾਧੇ ਤੇ ਲੱਸੀ ਪੀਤੀ। ਇਸ ਵਾਰ ਵੀ ਉਹ ਹੱਥ ਵਿੱਚ ਹੱਥ ਫੜੇ ਬੈਠੇ ਸਨ। ਮਾਹੀ ਨੇ ਆਪਣਾ ਸਿਰ ਮਲਕੀਤ ਦੀ ਗੋਦੀ ਵਿੱਚ ਰੱਖ ਦਿੱਤਾ। ਇਸ ਤਰ੍ਹਾਂ ਕਰਕੇ ਉਸ ਨੂੰ ਕਾਫੀ ਸਕੂਨ ਮਿਲ ਰਿਹਾ ਸੀ। ਮਲਕੀਤ ਨੇ ਵੀ ਕਾਰ 'ਚ ਬੈਠੇ ਬੈਠੇ ਆਪਣੀ ਇੱਕ ਬਾਂਹ ਮਾਹੀ ਦੀ ਗਰਦਨ ਦੇ ਉੱਪਰੋਂ ਕਰਕੇ ਉਸ ਨੂੰ ਆਪਣੇ ਨਾਲ ਲਾ ਲਿਆ। ਉਹਨਾਂ ਕਾਰ ਇੱਕ ਪਾਸੇ ਖੜ੍ਹੀ ਕਰ ਦਿੱਤੀ। ਸੜਕ ਤੇ ਉਹਨਾਂ ਨੂੰ ਕੌਣ ਵੇਖ ਰਿਹਾ, ਉਹਨਾਂ ਨੂੰ ਕੋਈ ਖਬਰ ਨਹੀਂ ਸੀ। ਉਹ ਨੌਜਵਾਨ ਮੁੰਡੇ ਕੁੜੀ ਵਾਂਗ ਇਸ਼ਕ ਕਰ ਰਹੇ ਸਨ। ਨਾ ਉਹਨਾਂ ਨੂੰ ਆਪਣੀ ਉਮਰ ਦਾ ਖਿਆਲ ਸੀ, ਨਾ ਫੈਮਿਲੀ ਦਾ। ਉਹਨਾਂ ਨੂੰ ਹੋਸ਼ ਉਦੋਂ ਆਇਆ ਜਦੋਂ ਮਾਹੀ ਨੂੰ ਘਰੋਂ ਫੋਨ ਆਇਆ। ਉਹ ਪੁੱਛ ਰਹੇ ਸਨ, ਜੇ ਤੁਸੀਂ ਫ੍ਰੀ ਹੋ ਗਏ ਆ ਤਾਂ ਲੈਣ ਆ ਜਾਈਏ। ਮਾਹੀ ਨੇ ਉਹਨਾਂ ਨੂੰ 15 ਮਿੰਟ ਬਾਅਦ ਇੱਕ ਜਗ੍ਹਾ ਤੇ ਆਉਣ ਲਈ ਕਹਿ ਦਿੱਤਾ। ਉਸਨੇ ਆਪਣੇ ਆਪ ਨੂੰ ਸੰਭਾਲਿਆ ਤੇ ਮਲਕੀਤ ਨੂੰ ਕਾਰ ਚਲਾਉਣ ਲਈ ਕਿਹਾ। ਮਲਕੀਤ ਮਾਹੀ ਨੂੰ ਛੱਡ ਕੇ ਵਾਪਸ ਆਪਣੇ ਸ਼ਹਿਰ ਆ ਗਿਆ ਸੀ, ਪਰ ਹੁਣ ਉਹ ਪੂਰੇ ਹੋਸ਼ ਹਵਾਸ 'ਚ ਨਹੀਂ ਸੀ। ਉਸਦੇ ਦਿਲ ਅਤੇ ਦਿਮਾਗ 'ਚ ਮਾਹੀ ਪੂਰੀ ਤਰ੍ਹਾਂ ਛਾਈ ਹੋਈ ਸੀ। ਉਸ ਨੂੰ ਨਾ ਆਪਣੇ ਆਫਿਸ ਦੀ ਕੋਈ ਸੁੱਧ ਬੁੱਧ ਸੀ ਤੇ ਨਾ ਹੀ ਆਪਣੇ ਬੱਚਿਆਂ ਵੱਲ ਕੋਈ ਧਿਆਨ ਸੀ। ਇਹੋ ਹਾਲ ਮਾਹੀ ਦਾ ਵੀ ਸੀ। ਉਹ ਵੀ ਹਰ ਵਕਤ ਮਲਕੀਤ ਨਾਲ ਗੱਲ ਕਰਨ ਲਈ ਆਪਣੇ ਆਪ ਨੂੰ ਇਕੱਲੀ ਰੱਖਦੀ। ਉਹ ਵੀ ਆਪਣੇ ਬੱਚਿਆਂ ਤੋਂ ਦੂਰ ਹੋ ਰਹੀ ਸੀ। ਉਸਨੇ ਜਦੋਂ ਵੀ ਕਿਧਰੇ ਜਾਣਾ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।